ਲੋ ਜੀ, ਅੱਜ ਅਸੀਂ ਬਣਾਉਣ ਲੱਗੇ achar। ਗੋਭੀ ਵਧੀਆ ਹੈ ਨਾ, ਗਾਜਰਾਂ ਚ ਕੱਟ ਕੇ ਰੱਖ ਲਈਆਂ ਪਹਿਲਾਂ। ਮੈਂ ਤਾਂ ਕਿਹਾ ਸੀ ਖਲੋ ਜਾ ਮੰਮੀ ਨੇ ਦੋ ਮਿੰਟ, ਉਹਨਾਂ ਮੇਰੇ ਆਉਂਦਿਆਂ ਨੂੰ ਕੱਟ ਹੀ ਦਿੱਤੀਆਂ। ਇਹ ਵਿੱਚੇ ਪਾ ਦੇਣਾ।
ਨਹੀਂ ਯਾਰ, ਸੁੱਕਣੇ ਪਾਉਣੇ।
ਸੂਰ ਨੂੰ ਪਾ ਦੇ, ਇਹ ਕੀ ਕਰਨਾ।
ਉਹਨੇ ਖਾਣੇ ਆ, ਤਾਂ ਆਉਂਦਾ ਹੀ ਨਹੀਂ ਹੁਣ ਇੱਥੇ। ਆਹ ਸੁੱਟ ਦੇ, ਉਹਨੇ ਆਉਂਦਾ ਹੀ ਨਹੀਂ ਫਾਇਦਾ ਕੀ।
ਮੈਂ ਨਿੱਕੇ ਤਾਂ ਕੱਚੇ ਖਾ ਜਾਂਦਾ ਹੁੰਦਾ,
ਹੂੰ।
ਨਿੱਕੇ ਹੁੰਦੇ ਕੱਚੇ ਖਾ ਜਾਂਦਾ ਹੁੰਦਾ ਮੈਂ।
ਆ ਪਾ ਦੇ, ਜੇ ਆਉਂਦਾ ਉਹ ਤਾਂ ਖਾ ਲੂਗੇ ਤੇ। ਧੋ ਕੇ ਨਾ ਪਾਉਣੀ ਪੈਣੀ ਸੁੱਕਣੀ। ਆ ਜਿਹੜੀ ਮਾੜੀ ਮਾੜੀ ਹੈ ਨਾ, ਇਹ ਲਾ ਦਾਂਗੇ ਨਾ।
ਹੂੰ
ਤੇ ਗੰਦੀ ਗੋਭੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਚਾਰ ਪੰਜ ਪਾਣੀ ਗਾਜਰਾਂ ਨੂੰ ਧੋਤਾ ਤੇ ਫੇਰ ਆਪਾਂ ਕੱਟ ਕੇ ਫੇਰ ਆਪਾਂ ਸੁੱਕਣੇ ਪਾਇਆ ਇਹਨੂੰ।
ਹੂੰ।
ਦੋ ਘੰਟੇ ਧੁੱਪ ਲਾਉਣੀ ਆ, ਮੁੜ ਕੇ ਬਣਾਵਾਂਗੇ। ਤੇ ਗੋਭੀ ਦੇ ਵੀ ਆਪਾਂ ਇੰਨੇ ਇੰਨੇ ਪੀਸ ਕਰਨੇ ਆ, ਬਹੁਤੇ ਵੱਡੇ ਨਹੀਂ ਕਰਨੇ।
ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਡੇਲੀ ਲਾਈਫ ਬਲੌਗ ਤੇ। ਅੱਜ ਅਸੀਂ ਬਣਾਉਣ ਲੱਗੇ ਹਾਂ achar ਗੋਭੀ ਦਾ ਤੇ ਗਾਜਰਾਂ ਦਾ। ਤੇ ਹੁਣ ਮੈਂ ਮੰਮੀ ਉੱਤੇ ਬੈਠੇ ਕੋਠੇ ਤੇ, ਮਸਾਲੇ ਖੜਨ ਲੱਗਾ। ਪਰਸੋਂ ਦੇ ਗੋਭੀ ਕੱਟ ਕੇ ਰੱਖੀ ਆ, ਦੋ ਦਿਨ ਧੁੱਪ ਲੱਗ ਗਈ ਗੋਭੀ ਨੂੰ, ਹੁਣ ਸੌਖੀ ਹੈ। ਮੰਮੀ ਲੈ ਆਂਦਾ ਮੈਂ ਸਮਾਨ
ਬੜਾ ਪਤਾ ਕੀ ਲੈਂਦੇ
achar।
ਤੇ ਕੜਾਹੀ ਲਿਆਉਣੀ ਸੁਣ ਕੇ ਜਾਣ।
ਹੋਰ ਦਾ ਹੋਰ ਹਾਂ
ਇੱਕ ਕੜਾਹੀ ਤੇ ਇੱਕ ਉਹ ਵੱਡੀ ਕੜਾਹੀ ਜਿਹੜੀ ਥੱਲੇ ਪਈ ਭਾਜੀ, ਇੱਕ ਜਿਹੜਾ ਉਹ ਪਤੀਲੇ ਦਾ ਢੱਕਣ ਨੀ ਗਾ, ਉਹ ਲੈ ਆਵੀਂ, ਜਾਂ ਢੱਕਣ ਰਹਿਣ ਢੱਕਣ ਹੀ ਲੈ ਆਈ, ਪੌਣਾ ਪੌਣਾ ਇੱਕ ਲੈ ਆਵੀਂ, ਨਹੀਂ ਢੱਕਣ ਲੈ ਆਵੀਂ।
ਹੂੰ ਆਹੋ ਹੋਰ ਹੂੰ ਹਾਂ
ਤੇ ਕੜਾਹੀ ਤੇ ਇੱਕ ਸਿਰਕਾ ਨੀ ਉੱਥੇ ਪਿਆ ਮੇਜ਼ ਤੇ ਪਿਆ ਜਿਹੜਾ, ਉਹ ਵੀ ਲਿਆਉਣਾ।
ਹਾਂ ਆਹੋ ਆਹੋ।
ਪਲਟਾ ਵੀ ਲਿਆਉਣਾ ਵੱਡਾ ਜਿਹਦੇ ਨਾਲ ਲਾਉਣਾ achar ਜਿਹੜਾ ਮਰਜ਼ੀ।
ਪਲਟਾ, ਕੜਾਹੀ, ਸਿਰਕਾ, ਬਸ ਤੇਲ।
ਹੋਰ?
ਉਹ ਕੀ ਕਰਨਾ ਉਹ
ਕੀ? ਹੋਰ ਨਾਲ ਉਹ ਗੋਭੀ ਤਲ ਕੇ ਕੱਢ ਲੈਣੀ।
ਨਹੀਂ, ਤਲਣੀ ਥੋੜੀ ਆ।
ਹਾਂ।
ਅਚਾਰ ਪਾਉਣਾ, ਤਲਣੀ ਥੋੜੀ।
ਲਓ ਜੀ, ਗੋਭੀ ਇਦਾਂ ਹੀ ਕਰਨੀ ਆ। ਧੁੱਪੇ ਚਾਰ ਧੁੱਪਾਂ ਲੱਗ ਗਈਆਂ ਮੈਨੂੰ ਹਨਾ।
ਖੱਟਾ ਮਿੱਠਾ ਤਾਂ ਚਟਣੀ ਹੁੰਦੀ ਹੈ। ਗੋਭੀ ਦੇ ਵੇਲਾ ਕਿੰਨੀ ਗੋਭੀ ਸੁੱਕ ਗਈ, ਇੰਨੀ ਕੁ ਰਹਿ ਗਈ ਅਚਾਰ ਪਾਉਣਾ।
ਮਸਾਲੇ ਕਿਹੜੇ ਕਿਹੜੇ ਪਾਉਣੇ?
ਮਸਾਲੇ ਆਪਾਂ ਸਾਰੇ ਕਰ ਦਿੱਤੇ।
ਚਲੋ ਫਿਰ ਰੱਖੋ, ਬਾਕੀ ਤੇ ਦੱਸਦੇ ਆ ਫਿਰ ਉਹਨਾਂ ਰੈਸਪੀ। ਹੋਰ ਕੋਈ ਲਿਆਉਣਾ ਵਾ?
ਲਾ ਲੈ ਜਾ। ਛਾਲਣੀ ਖਾਲੀ ਨਾ ਇਕੱਠਾ ਕਰੀ ਜਾਣਾ ਉੱਥੇ। ਇੱਥੇ ਟੋਟਾ ਚਾਹੀਦਾ ਸੀ ਬਸ। ਇੱਕ ਪਤੀਲੇ ਢੱਕਣ ਤੇ ਇੱਕ ਚਮਚਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਡੇਲੀ ਲਾਈਫ ਬਲੌਗ ਚੈਨਲ ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਗਾਜਰ ਗਾਜਰਾਂ ਦਾ ਖੱਟਾ ਮਿੱਠਾ ਅਚਾਰ।
ਗਾਜਰਾਂ ਦਾ ਅਚਾਰ।
ਤੇ ਇਹਦੇ ਵਿੱਚ ਕੀ ਕੀ ਪੈਂਦਾ ਵਾ, ਉਹ ਤੁਹਾਨੂੰ ਦੱਸਦੇ ਹਾਂ। ਇਹਦੇ ਵਿੱਚ ਆਪਾਂ ਇਹਦੇ ਵਿੱਚ ਆਪਾਂ ਥੋਮ ਲਿਆ ਵਾ ਤੇ ਥੋਮ ਲਿਆ ਆਪਾਂ ਪੰਜਾਹ ਗ੍ਰਾਮ, ਤੇ ਪੰਜਾਹ ਗ੍ਰਾਮ ਤੇ ਉਹਦੀਆਂ ਮਤਲਬ ਛਿੱਲ ਕੇ ਉਹਨਾਂ ਨੂੰ ਗ੍ਰਾਈਂਡ ਕਰ ਲਿਆ ਆਪਾਂ। ਤੇ ਆਹ ਲਿਆ ਆਪਾਂ ਅਦਰਕ, ਅਦਰਕ ਵੀ ਆਪਾਂ ਸੌ ਗ੍ਰਾਮ ਲਿਆ ਵਾ ਤੇ ਇਹਨੂੰ ਵੀ ਆਪਾਂ ਗ੍ਰਾਈਂਡ ਕਰ ਲਿਆ। ਆਹ ਲਿਆ ਕਾਲਾ ਨਮਕ ਤੇ ਵਿੱਚ ਆ ਚਿੱਟਾ ਨਮਕ, ਦੋਨੇ ਨਮਕ ਮਿਕਸ ਵਾ। ਤੇ ਆਹ ਆਪਾਂ ਗੁੜ ਲਿਆ ਵਾ, ਗੁੜ ਲਿਆ ਆਪਾਂ ਦੋ ਸੌ ਗ੍ਰਾਮ। ਤੇ ਆਹ ਆਪਾਂ ਹਲਦੀ ਲਈ ਆ ਤੇ ਇੱਕ ਚਮਚਾ ਦੇਗੀ ਮਿਰਚ ਦਾ ਤੇ ਇੱਕ ਚਮਚਾ ਹੀ ਲਾਲ ਮਿਰਚ ਦਾ। ਤੇ ਆਹ ਜਿਹੜੇ ਮਸਾਲੇ ਆ, ਇਹ ਆਪਾਂ ਸਾਰੇ ਮਤਲਬ ਥੋੜ੍ਹੇ ਜਿਹੇ ਗਰਮ ਕਰਕੇ ਤੇ ਇਹਨਾਂ ਨੂੰ ਦਰੜ ਫੜ ਕਰ ਲਿਆ। ਇਹਦੇ ਵਿੱਚ ਵਾ ਇੱਕ ਚਮਚਾ ਜੀਰੇ ਦਾ, ਚਮਚੇ ਤੋਂ ਥੋੜ੍ਹੀ ਜ਼ਿਆਦਾ ਹੀ ਆ, ਇੱਕ ਚਮਚਾ ਜਵੈਣ ਦਾ, ਇੱਕ ਚਮਚਾ ਕਲੌਂਜੀ ਦਾ, ਇੱਕ ਚਮਚਾ ਧਨੀਏ ਦਾ, ਇੱਕ ਚਮਚਾ ਰਾਈ ਦਾ, ਇੱਕ ਚਮਚਾ ਪਾਇਆ ਆਪਾਂ ਪੀਲੀ ਸਰ੍ਹੋਂ, ਇੱਕ ਚਮਚਾ ਪਾਇਆ ਆਪਾਂ ਕਾਲੀ ਸਰ੍ਹੋਂ, ਤੇ ਵਿੱਚ ਪਾਏ ਤਿੰਨ ਚਾਰ ਲੌਂਗ ਤੇ ਮੇਥੇ ਇੱਕ ਚਮਚਾ ਪਾਇਆ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਕਰਕੇ ਤੇ ਗ੍ਰਾਈਂਡ ਕਰ ਲਿਆ ਵਾ।
ਤੇ ਉਹ ਚ ਹਲਦੀ ਕਿੰਨੇ ਚਮਚੇ ਪਾਈ ਹੈ?
ਇਹ ਹਮ ਇੱਕ ਚਮਚਾ ਹਲਦੀ ਦਾ ਤੇ ਇੱਕ ਚਮਚਾ ਉਹਦਾ ਦੇਗੀ ਮਿਰਚ ਦਾ। ਵੈਸੇ ਜਿਹੜੀ ਇਹ ਚੀਜ਼ਾਂ ਨਾ, ਇਹ ਤੁਸੀਂ ਅੰਦਾਜ਼ੇ ਨਾਲ ਪਾ ਸਕਦੇ ਜੋ, ਜਿੰਨੀ ਤੁਹਾਡੀ ਚੀਜ਼ ਵਾ, ਗੋਭੀ ਗਾਜਰਾਂ ਜਿੰਨੀਆਂ ਵਾ ਤੁਹਾਡੀਆਂ, ਉਹਦੇ ਹਿਸਾਬ ਨਾਲ ਤੁਸੀਂ ਮਸਾਲੇ ਪਾਉਣੇ ਆ।
ਜੇ ਤੁਹਾਡੀ ਸਬਜ਼ੀ ਇਹ ਜ਼ਿਆਦਾ ਵਾ ਤੇ ਤੁਸੀਂ ਮਸਾਲੇ ਤੁਹਾਡੇ ਜ਼ਿਆਦਾ ਪੈਣਗੇ। ਤੇ ਆਪਣੀ ਸਬਜ਼ੀ ਹੈਗੀ ਸੀਗੀ ਕਿੱਲੋ ਗੋਭੀ ਸੀ ਤੇ ਡੇਢ ਕਿੱਲੋ ਗਾਜਰਾਂ ਸੀ ਸਾਡੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਛਿੱਲ ਕੇ, ਚੰਗੀ ਤਰ੍ਹਾਂ ਗਾਜਰਾਂ ਨੂੰ ਛਿੱਲ ਕੇ ਤੇ ਫਿਰ ਆਪਾਂ ਧੋਤਾ, ਧੋ ਕੇ ਫਿਰ ਆਪਾਂ ਇਹਨਾਂ ਨੂੰ ਦੋ ਧੁੱਪਾਂ ਲਵਾਈਆਂ, ਕਿਉਂਕਿ ਇਹਦਾ ਪਾਣੀ ਸੁੱਕਣਾ ਜਿਹੜਾ ਵਾ ਬਹੁਤ ਜ਼ਰੂਰੀ ਆ, ਤੇ ਨਹੀਂ ਤੇ ਅਚਾਰ ਜਿਹੜਾ ਖਰਾਬ ਹੋ ਜਾਂਦਾ ਵਾ। ਹੁਣ ਤੁਸੀਂ ਸਾਡੇ ਤਰੀਕੇ ਨਾਲ ਅਚਾਰ ਪਾਇਓ, ਅਚਾਰ ਕਦੀ ਖਰਾਬ ਨਹੀਂ ਹੋਊਗਾ, ਕਿਉਂਕਿ ਇਹਦਾ ਪਾਣੀ ਜਿਹੜਾ ਵਾ ਇਹ ਬਿਲਕੁਲ ਸੁੱਕ ਗਿਆ ਵਾ, ਗੋਭੀ ਦਾ ਵੀ ਤੇ ਗਾਜਰਾਂ ਦਾ ਵੀ। ਇਹ ਖਰਾਬ ਨਹੀਂ ਹੋ ਸਕਦਾ ਕਦੀ ਵੀ। ਵੇਖੋ ਸਾਰਾ ਪਾਣੀ ਸੁੱਕ ਗਿਆ। ਵਿੱਚ ਆਪਾਂ ਪਾਵਾਂਗੇ ਮਿਰਚਾਂ ਥੋੜ੍ਹੀਆਂ ਜਿਹੀਆਂ। ਹੁਣ ਆਪਾਂ ਕੜਾਹੀ ਉੱਪਰ ਰੱਖਦੇ ਹਾਂ ਤੇ ਤੁਹਾਨੂੰ ਵਿਖਾਲਦੇ ਹਾਂ।
ਲਓ ਜੀ, ਤੇਲ ਗਰਮ ਹੋ ਗਿਆ ਵਾ, ਹੁਣ ਵਿੱਚ ਪਾਉਣਾ ਆਪਾਂ ਲਸਣ।
ਲਸਣ। ਤੇਲ ਨੂੰ ਆਪਾਂ ਗਰਮ ਕਰ ਲੈਣਾ ਚੰਗੀ ਤਰ੍ਹਾਂ, ਕਿਉਂਕਿ ਤੇਲ ਗਰਮ ਹੋਊਗਾ ਤਾਂ ਤੇਲ ਦੀ ਜਿਹੜੀ ਕੜੱਤਣ ਵਾ ਉਹ ਚੱਲ ਜਾਂਦੀ ਹੈ, ਨਹੀਂ ਤੇ ਫਿਰ ਤੇਲ ਕੱਚੇ ਦੀ ਸਮੈਲ ਆਉਂਦੀ ਰਹਿੰਦੀ ਹੈ ਅਚਾਰ ਦੇ ਵਿੱਚ। ਤੇ ਇਹ ਆਪਾਂ ਹੁਣ ਜਿਹੜਾ ਲਸਣ ਵਾ ਇਹ ਵਿੱਚ ਪਾਵਾਂਗੇ। ਲਸਣ ਨੂੰ ਆਪਾਂ ਇੰਨੀ ਅੱਗ ਤੇ ਹੀ ਕਿ ਲਸਣ ਜਿਹੜਾ ਕੱਚਾ ਨਹੀਂ ਰਹਿਣਾ ਚਾਹੀਦਾ। ਜੇ ਲਸਣ ਕੱਚਾ ਰਹੂਗਾ ਥੋਮ ਤੇ ਫਿਰ ਕੱਚੇ ਦੀ ਸਮੈਲ ਆਉਂਦੀ ਹੈ ਵਿੱਚ ਅਚਾਰ ਦੇ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਵਾ ਲਸਣ ਨੂੰ, ਬਹੁਤਾ ਸਾੜਨਾ ਵੀ ਨੀ ਗਾ। ਹੁਣ ਜਿਹੜਾ ਆਪਣਾ ਅਦਰਕ ਵਾ, ਅਦਰਕ ਜਿਹੜਾ ਉਹ ਵਿੱਚ ਪਾ ਦਾਂਗੇ। ਤੇ ਅਦਰਕ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨਣਾ ਵਾ। ਇਹ ਜਿਹੜਾ ਅਚਾਰ ਵਾ ਸਰਦੀਆਂ ਦੇ ਵਿੱਚ ਹੀ ਪੈਂਦਾ ਵਾ, ਕਿਉਂਕਿ ਅੱਜ ਕੱਲ੍ਹ ਗੋਭੀ ਤੇ ਗਾਜਰ ਜਿਹੜੀ ਬਹੁਤ ਵਧੀਆ ਆਉਣ ਡਈ ਹੈ, ਤੇ ਇਹ ਅਚਾਰ ਜਿਹੜਾ ਵਾ ਬਹੁਤ ਸਵਾਦ ਲੱਗਦਾ।
ਗੋਭੀ ਤੇ ਵੈਸੇ ਵੀ ਸਸਤੀ ਹੈਗੀ।
ਗੋਭੀ ਗਾਜਰ ਦਾ ਅਚਾਰ ਤੇ ਵੈਸੇ ਘਰ ਹਰ ਘਰ ਦੇ ਵਿੱਚ ਪੈਂਦਾ ਵਾ, ਤੇ ਲੋਕੀ ਆਪੋ ਆਪਣੇ ਤਰੀਕੇ ਨਾਲ ਬਣਾਉਂਦੇ ਆ ਅਚਾਰ।
ਤਾਈ ਜੀ ਅਚਾਰ ਬੜਾ ਸਵਾਦ ਬਣਾਉਂਦੇ ਹੁੰਦੇ।
ਤੇ ਆਪਾਂ ਇਸ ਤਰੀਕੇ ਨਾਲ ਬਣਾਉਂਦੇ ਆ। ਜੇ ਸਾਡਾ ਤਰੀਕਾ ਤੁਹਾਨੂੰ ਚੰਗਾ ਲੱਗੂਗਾ ਤੇ ਕਮੈਂਟ ਜ਼ਰੂਰ ਕਰਨਾ। ਅੱਜ ਹਵਾ ਬੜੀ ਚੱਲਣ ਡਈ ਹੈ
ਹੂੰ।
ਨਾ। ਟੱਕਰ
ਸੜ ਨਾ ਜਾਵੇ।
ਅਦਰਕ ਨੂੰ ਬਹੁਤਾ ਵੀ ਸਾੜਨਾ ਨੀ ਗਾ। ਹੁਣ ਅਦਰਕ ਸਾਡਾ ਭੁੱਜ ਗਿਆ ਵਾ ਤੇ ਇਹਦੇ ਵਿੱਚ ਆਪਾਂ ਆਹ ਜਿਹੜਾ ਹਲਦੀ ਤੇ ਦੇਗੀ ਮਿਰਚ ਤੇ ਲਾਲ ਮਿਰਚ ਇਹ ਪਾ ਦਾਂਗੇ, ਕਿਉਂਕਿ ਲਾ ਦੇਗੀ ਮਿਰਚ ਪਾਉਣ ਨਾਲ achar ਜਿਹੜਾ ਬੜਾ ਸਵਾਦ ਲੱਗਦਾ, ਰੰਗਤ ਬੜੀ ਵਧੀਆ ਆਉਂਦੀ ਹੈ ਇਹਦੇ ਨਾਲ। ਤੇ ਹੁਣ ਆਪਾਂ ਪਾ ਦਾਂਗੇ ਵਿੱਚ ਨਮਕ, ਕਾਲਾ ਨਮਕ ਤੇ ਚਿੱਟਾ ਨਮਕ। ਤੇ ਹੁਣ ਆਪਾਂ ਪਾ ਦਾਂਗੇ ਵਿੱਚ ਸਿਰਕਾ।
ਸਿਰਕਾ ਕਿੰਨਾ ਪਾਉਣਾ?
ਸਿਰਕਾ ਦੋ ਕਿੱਲੋ ਸਬਜ਼ੀ ਆ,
ਇਹ ਸਿਰਕਾ ਦੀ ਲਾ ਲਓ ਤੁਸੀਂ ਅੱਧੀ ਕੌਲੀ ਪਾਉਣਾ।
ਅੱਧੀ।
ਆਹ ਜਿਹੜੀ ਕੌਲੀ ਛੋਟੀ ਜਿਹੀ ਕੌਲੀ, ਇੱਕ ਅੱਧੀ ਪਾਈ ਅਸੀਂ।
ਵਿੱਚ ਆਪਾਂ ਪਾ ਦੇਣਾ ਗੁੜ, ਤੇ ਤਾਂ ਹੀ ਸਾਡਾ ਜਿਹੜਾ achar ਵਾ ਉਹ ਖੱਟਾ ਮਿੱਠਾ ਬਣੂਗਾ, ਬਹੁਤ ਟੇਸਟੀ। ਗੁੜ ਦੀ ਆਪਾਂ ਪੱਤ ਨਹੀਂ ਚੜਾਉਣੀ, ਘੋਲਣਾ ਵਾ। ਇਹ ਬਣ ਜੂਗਾ ਗੋਭੀ ਤੇ ਗਾਜਰਾਂ ਦਾ ਖੱਟਾ ਮਿੱਠਾ achar। ਵਿੱਚ ਪਾਵਾਂਗੇ ਥੋੜ੍ਹੀਆਂ ਜਿਹੀਆਂ ਮਿਰਚਾਂ। ਤੇ ਆਹ ਜਿਹੜੇ ਆਪਾਂ ਮਸਾਲੇ ਜਿਹੜੇ ਕੀਤੇ ਸੀ, ਗੁੜ ਸਾਡਾ ਜਿਹੜਾ ਵਾ ਉਹ ਮਿਕਸ ਹੋ ਗਿਆ ਹੋਣਾ, ਵੇਖ ਲਓ ਸਿਰਕੇ ਦੇ ਵਿੱਚ ਗੁੜ ਮਿਕਸ ਹੋ ਗਿਆ ਸਾਡਾ। ਇੱਕ ਮਸਾਲਾ ਕਿੱਡਾ ਵਧੀਆ ਨਾ। ਹੁਣ ਆਪਾਂ ਅੱਗ ਜਿਹੜੀ ਬੁੱਝ ਗਈ, ਅੱਗ ਥੋੜ੍ਹੀ ਜਿਹੀ ਬਾਲੀ। ਆਹ ਜਿਹੜੇ ਮਸਾਲੇ ਆ ਨਾ, ਇਹ ਵੀ ਵਿੱਚ ਪਾ ਦਾਂਗੇ ਹੁਣ ਆਪਾਂ, ਕਿਉਂਕਿ ਇਹਨਾਂ ਮਸਾਲਿਆਂ ਦੇ ਨਾਲ ਹੀ ਜਿਹੜਾ achar ਦਾ ਜਿਹੜਾ ਸਵਾਦ ਜਿਹੜਾ ਉਹ ਆਉਣਾ ਵਾ। ਤੁਸੀਂ ਸਾਡੇ ਤਰੀਕੇ ਨਾਲ achar ਪਾਇਓ, achar ਮੂੰਹੋਂ ਨਹੀਂ ਲੱਥੂਗਾ। ਐ ਬੱਚੇ ਵੀ ਉਂਗਲੀਆਂ ਚੱਟ ਚੱਟ ਖਾਣਗੇ। ਵੇਖੋ ਮਸਾਲੇ ਵੇਖੋ ਕਿੱਡੇ ਵਧੀਆ ਵਾ, ਤੇ ਸਾਰਾ ਗੁੜ ਵੀ ਮਿਕਸ ਹੋ ਗਿਆ ਵਾ। ਤੇ ਮਸਾਲੇ ਜਿਹੜੇ ਆ ਇਹ ਵੀ ਆਪਾਂ ਹੁਣ ਚੰਗੀ ਤਰ੍ਹਾਂ ਕਰ ਲਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜਿਹੜਾ achar, ਜਿਹੜੀਆਂ ਸਾਡੀਆਂ ਗੋਭੀ ਗਾਜਰਾਂ ਵਾ, ਇਹ ਪਾ ਦਾਂਗੇ ਵਿੱਚ।
ਇਹ 'ਚ ਬਿਲਕੁਲ ਪਾਣੀ ਨਹੀਂ ਰਿਹਾ ਹੋਣਾ। ਦੇਖੋ ਰੰਗ ਕਿੱਡਾ ਸੋਹਣਾ achar. ਤਾਂ ਹੀ ਮੈਂ ਮਿਕਸ ਕਰਨ ਲੱਗੀ ਸੀ। ਤੇ ਹੁਣ ਆਪਾਂ ਸਾਰੀਆਂ ਗਾਜਰਾਂ ਪਾ ਦਾਂਗੇ ਵਿੱਚ। ਤੇ ਹਾਂ, ਆਪਾਂ ਲਾਲ ਮਿਰਚ ਥੋੜ੍ਹੀਆਂ ਜਿਹੀਆਂ ਆਪਾਂ ਮਿਰਚਾਂ ਕੀਤੀਆਂ ਸੀ, ਇਹ ਵੀ ਵਿੱਚ ਪਾ ਦਾਂਗੇ। ਹੁਣ ਆਪਾਂ achar ਨੂੰ ਕਰ ਦਾਂਗੇ ਮਿਕਸ। ਅੱਗ ਜਿਹੜੀ ਆਪਾਂ ਘੱਟ ਹੀ ਰਹਿਣ ਦੇਣੀ ਆ, ਕਿਉਂਕਿ ਮੱਠੀ ਮੱਠੀ ਅੱਗ ਤੇ ਆਪਾਂ ਨਾ ਥੋੜ੍ਹਾ ਜਿਹਾ ਸੇਕ ਲਵਾਉਣਾ ਵਾ, ਜ਼ਿਆਦਾ ਨਹੀਂ ਲਵਾਉਣਾ। ਦੇਖੋ achar ਦਾ ਰੰਗ ਕਿੱਡਾ ਵਧੀਆ ਵਾ। ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ। ਤੁਸੀਂ ਕਮੈਂਟ ਕਰਕੇ ਦੱਸਣਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਬਣਾਉਂਦੇ ਜੇ। ਜੇ ਸਾਡਾ ਬਣਾਉਣ ਦਾ ਤਰੀਕਾ ਤੁਹਾਨੂੰ ਚੰਗਾ ਲੱਗਾ ਤੇ ਫਿਰ ਸਾਡੇ ਤਰੀਕੇ ਨਾਲ ਬਣਾ ਕੇ ਵੇਖਣਾ। achar ਬਹੁਤ ਹੀ ਟੇਸਟੀ ਬਣੂਗਾ ਤੇ ਖੱਟਾ ਮਿੱਠਾ ਬਣੂਗਾ, ਚਟਪਟਾ।
ਇਹਨੂੰ ਕਿੰਨਾ ਚਿਰ ਰੱਖਣਾ ਹੁਣ ਅੱਗ ਤੇ ਇਦਾਂ?
ਤੇ ਹੁਣ ਅੱਗ ਤੇ ਨਾ ਆਪਾਂ ਦੋ ਮਿੰਟ ਵਾਸਤੇ ਬਸ ਇਹਨੂੰ ਨਾ ਥੋੜ੍ਹਾ ਜਿਹਾ ਕਰਨਾ ਵਾ ਕਿ ਸਾਡੇ ਮਸਾਲੇ ਜਿਹੜੇ ਆ ਉਹ ਵੈਸੇ ਤੇ ਆਪਾਂ ਸੇਕ ਲਵਾ ਕੇ ਤੇ ਭੁੰਨੇ ਆ, ਉਹ ਦਰੜ ਫੜ ਜਿਹੇ ਕੀਤੇ ਆ, ਪਰ ਫਿਰ ਵੀ ਗੋਭੀ ਨੂੰ ਤੇ ਗਾਜਰਾਂ ਨੂੰ ਥੋੜ੍ਹਾ ਜਿਹਾ ਸੇਕ ਲੱਗ ਜੂਗਾ। ਤੇ ਦੇਖੋ achar ਦਾ ਰੰਗ ਵੇਖੋ ਕਿੱਡਾ ਵਧੀਆ ਵਾ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਢੱਕ ਦਾਂਗੇ ਤੇ ਅੱਗ ਨਹੀਂ ਆਪਾਂ ਬਾਲਣੀ ਜ਼ਿਆਦਾ, ਮੱਠੀ ਮੱਠੀ ਅੱਗ ਰਹਿਣ ਦੇਣੀ ਬਸ। ਤੇ ਸਿਰਕੇ ਦੇ ਨਾਲ ਕੀ ਹੁੰਦਾ ਕਿ ਸਿਰਕੇ ਦੇ ਨਾਲ ਇੱਕ ਤੇ achar ਖੱਟਾ ਬਣਦਾ।
ਇਹਨੂੰ ਕਿੰਨੇ ਮਿੰਟ ਢੱਕ ਕੇ ਰੱਖਣਾ ਹੁਣ?
ਇਹਨੂੰ ਬਸ ਪੰਜ ਮਿੰਟ ਵਾਸਤੇ ਰੱਖਣਾ ਵਾ ਤੇ ਫਿਰ ਆਪਣਾ achar ਜਿਹੜਾ ਉਹ ਵਧੀਆ ਬਣ ਜਾਣਾ ਵਾ। ਫਿਰ ਠੰਡਾ ਕਰਕੇ ਤੇ ਫਿਰ ਤੁਸੀਂ ਆਪਣੇ ਮਰਤਬਾਨ ਜਿਹੜਾ ਕੱਚ ਦਾ ਹੋਵੇ।
ਲੋ ਜੀ, ਪੰਜ ਮਿੰਟ ਹੋ ਗਏ, ਹੁਣ ਚੈੱਕ ਕਰਦੇ ਆ ਕਿੰਨਾ ਕੁ ਬਣ ਗਿਆ।
achar ਦਾ ਰੰਗ, achar ਖਾਣ 'ਚ ਕਿੰਨਾ ਸਵਾਦ ਹੋਊਗਾ। ਪੂਰੀ ਮਿਹਨਤ ਨਾਲ achar ਬਣਾਇਆ। ਇਹਨੂੰ ਥੋੜ੍ਹਾ ਜਿਹਾ ਨਾ ਸੇਕ ਥੋੜ੍ਹਾ ਜਿਹਾ ਲੱਗਣਾ ਚਾਹੀਦਾ ਵਾ।
ਇਹ 'ਚ ਪਾਣੀ ਪੂਰਾ ਸੁਕਾਤਾ ਧੁੱਪਾਂ ਲਾ ਕੇ।
ਪਾਣੀ ਤੇ ਮਾਸਾ ਨਹੀਂ ਰਿਹਾ। ਲਓ ਜੀ, ਸਾਡਾ achar ਜਿਹੜਾ ਬਿਲਕੁਲ ਤਿਆਰ ਹੋ ਗਿਆ ਵਾ, ਗੋਭੀ, ਗਾਜਰ ਤੇ ਮਿਰਚਾਂ ਦਾ achar. ਤੁਸੀਂ ਵੇਖ ਹੀ ਸਕਦੇ achar ਕਿੰਨਾ ਵਧੀਆ ਬਣਿਆ ਵਾ ਤੇ ਤੁਸੀਂ ਵੀ ਆਪਣੇ ਘਰ ਬਣਾਉਣਾ। ਲਓ ਜੀ, ਤਿਆਰ ਸਾਡਾ achar ਬਿਲਕੁਲ ਤਿਆਰ ਆ।